ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਮਾਰਨਿੰਗ ਟਾਈਮ ਨੂੰ ਇਹ ਗਰਮੀ ਹੋ ਗਈ ਸ਼ੁਰੂ, ਕਿਉਂਕਿ ਦਿਨ ਹੈ ਜੀ ਜੇਠ ਦਾ ਮਹੀਨਾ ਚੱਲਦਾ ਤੇ ਗਰਮੀ ਦਾ ਹੋਣਾ ਸੁਭਾਵਿਕ ਹੀ ਹੈ। ਜੇ ਤਾਂ ਮੰਨ ਲਈਏ ਆਪਾਂ ਵੀ ਗਰਮੀ ਹੈਗੀ ਹੈ, ਫਿਰ ਤਾਂ ਹੈਗੀ ਹੈ। ਜੇ ਆਪਾਂ ਨਾ ਮੰਨਦੇ ਹਾਂ ਤਾਂ ਕੰਮਕਾਰ ਦੇ ਵਿੱਚ ਇੱਧਰ ਉੱਧਰ ਉਲਝੇ ਰਹੀਏ, ਫਿਰ ਗਰਮੀ ਹੈ ਨਹੀਂ। ਤਾਂ ਉੱਪਰ ਸਾਰਾ ਕੰਮ ਨਿਬੇੜ ਕੇ ਸੁਖਵੀਰਾਂ ਨੇ ਥੱਲੇ ਆ ਗਈਆਂ ਮੇਰੇ ਨਾਲ ਤੇ ਕਹਿੰਦੀ ਵੀ ਥੱਲੇ ਮਾੜਾ ਜਿਹਾ ਨਾਲੇ ਸੰਭਰ ਲਈਏ। ਜੈਸਮੀਨ ਕਹਿੰਦੀ ਪਾਣੀ ਆਪ ਲੱਗੀ ਪਿਲਾਉਣ, ਹੁਣ ਮੈਂ ਪਿਲਾ ਦੇਣਾ ਤਾਂ ਪਾਣੀ
ਪੀਂਦੀ ਨੀ।
ਪੀਂਦੀ ਨਹੀਂ ਹੈਗੀ, ਬੰਦ ਹੈ ਫਿਰ।
ਨਾ।
ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਬੋਲ ਕਿਆ ਹੈ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ, ਹਾਂ, ਕਰੀ ਜਾਂਦਾ ਹੁਣ ਗੇਅਰ ਪਾ ਪਾ ਕੇ ਦੇਖ ਲੈ, ਕਲੱਚ ਕਲੱਚ ਦੱਬ ਦੱਬ ਕੇ ਪਾ ਕੇ ਦੇਖ, ਹੁਣੇ ਸਲਫ ਨਾ ਮਾਰਨੀ, ਠੀਕ ਹੈ ਨਾ?
ਗੇਰ ਪਾਇਆ।
ਚਾਬੀ ਦਾ ਬਾਬਾ ਚਾਬੀ ਫਿਰ ਠੀਕ, ਚਾਬੀ ਹੋਰ ਪਾਸੇ ਕਿਤੇ ਹੈ ਨਹੀਂ ਉਹਦੀ ਚਾਬੀ।
ਚਾਬੀ ਨਹੀਂ ਹੈਗੀ, ਚੱਲ ਕਿੰਨਾ ਮਾਰੂ।
ਰੱਖ ਉਤੇ ਉਹਦੀ ਰੱਖ ਮੈਂ ਜਿੱਥੇ ਗਿਆ ਉੱਥੇ ਰੱਖ ਦੇ ਬਸ,
ਇਹਨੇ ਵਿੱਚ ਪਾ ਦੋ ਇਹਦੇ। ਦਿਖੀ ਨਹੀਂ ਪਹਿਲਾਂ ਮੈਨੂੰ।
ਦੇਖੀ ਨਹੀਂ ਬਸ ਉਹਦਾ।
ਦੇਖੋ ਪਾਪਾ,
ਹਾਂ ਹਾਂ, ਕਿਹੜਾ ਗੇਅਰ ਪਹਿਲਾਂ ਕਿੱਧਰ ਨੂੰ ਪੈਂਦਾ ਆ? ਕਿਹੜਾ ਬੈਕ ਆ? ਰਿਵਰਸ ਲਿਖ ਕੇ ਇਹਦੇ ਪਰ ਦੇਖ, ਇਹਦੇ ਪਰ ਰਿਵਰਸ ਲਿਖਤਾ ਇਹ। ਇਹਨੂੰ ਥੱਲੇ ਨੂੰ ਪਾਉਂਗਾ ਜੇ ਪਹਿਲਾਂ ਪੈ ਗਿਆ, ਕੱਢ ਉਹਨੂੰ ਹੁਣ ਵਿਚਾਲੇ।
ਪਹਿਲਾਂ ਇੱਕ ਵਾਰ ਇੱਧਰ ਐ
ਹਾਂ, ਹੁਣ ਪਰਲੇ ਪਾਸੇ ਨੂੰ ਕਰਕੇ। ਹਾਂ, ਦੇਖ ਕਿਆ ਕਰਦਾ, ਕਿਆ ਕਰਿਆ ਫਿਰ।
ਦੁੱਧ ਥੱਲੇ ਨੂੰ ਪਾਣਾ।
ਦੂਜਾ ਪੂਰ ਸਿਰੇ ਕਾ ਤੇ ਲਿਖ ਕੇ ਗੱਬੇ ਪਾਉ ਰੇ। ਹਾਂ ਹਾਂ, ਹੁਣ ਪਰੇ ਲੈ ਜਾ।
ਦੂਜਾ
ਹੁਣ ਤੀਜਾ, ਇਹ ਤੀਜਾ ਨਹੀਂ ਚੌਥਾ ਏ, ਤੀਜਾ ਉੱਪਰ ਹੋਣਾ ਦੇਖ। ਚੱਲ ਉੱਪਰ ਨੂੰ ਲੈ ਜਾ। ਹਾਂ, ਤੀਜਾ।
ਹੁਣ ਚੌਥਾ ਪਾਣਾ ਹੈ।
ਹੂੰ, ਸਿੱਧਾ ਹੀ ਥੱਲੇ। ਹਾਂ ਹਾਂ, ਇਹ ਸਿੱਖ ਬੈਠ ਕੇ ਆਰਾਮ ਕਰ, ਠੀਕ ਹੈ ਨਾ? ਸਿੱਖਣਾ ਭਲਾ ਦੇ।
ਇਹ ਪੀਂਦੀਆਂ ਕਿਉਂ ਨਹੀਂ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤਾਂ ਸਾਜਰ ਇਹ ਤਾਂ ਨਹੀਂ ਪੀਂਦੀਆਂ ਇਹ।
ਲੋ ਛੀ ਛੀ ਲੈ।
ਲੈ ਜਾ ਜਾ ਬਸ ਜਾ, ਇਹਨਾਂ ਦੀ ਮਰਜ਼ੀ ਹੈ।
ਰਾਤ ਇਹਨਾਂ ਨੇ ਥੋੜਾ ਜਿਹਾ ਲੇਟ ਪੀਤਾ ਹੈ।
ਇਹ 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 ਫਰਾਟਾ, ਇਹ ਫਰਾਟਾ ਕਾਹਦੇ ਬੰਦ ਕਰਤਾ?
ਰਾਟਾ ਮੈਂ ਤਾਂ ਤੁਹਾਨੂੰ ਆਪ ਪੁੱਛਣਾ ਤਾਂ ਵੀ ਇਹ ਬੰਦ ਕਾਹਤੇ ਕਰਿਆ ਹੈ?
ਹਾਂ,
ਮੈਂ ਦੋ ਵਾਰ ਚਲਾ ਲਿਆ, ਚੱਲਿਆ ਵੀ ਹੈ ਨਹੀਂ।
ਥੋੜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈ ਚਲਾ ਲਿਆ। ਖੜ ਜਾ ਤੂੰ, ਦੇਖਾਂ ਮੈਂ ਸੁੱਚ ਸੱਚ ਹਿੱਲੀ ਵੀ ਹੋਣੀ।
ਦੋ ਵਾਰ ਸੁੱਚ ਦੱਬ ਲਈ, ਪਤਾ ਨਹੀਂ ਕਿਆ ਚੱਕਰ ਹੋਇਆ।
ਇੱਧਰ ਤੇ ਬੰਦ ਕਰਾਂ ਇਹ ਤਾਂ ਗਰਮ ਹੋਇਆ ਵਾ
ਹਾਂ,
ਕੁਛ ਨਹੀਂ ਹੈਗਾ ਹਲੇ ਖਾਣ ਨੂੰ। ਖਾ ਤਾਂ ਲਈ ਤੁਸੀਂ ਰੋਟੀ?
ਆ, ਗਰਮ ਹੋਇਆ ਵਾ ਹੈਗਾ।
ਗਰਮ ਕਾਤੇ ਹੋ ਗਿਆ?
ਛੇ।
ਗਿਆ ਕਰ ਗਿਆ ਚੜਾਈ,
ਲੈ
ਮੁਸਕ ਆਉਂਦਾ।
ਹਲੇ ਕਹਿੰਦੇ ਤੇ ਪੱਖਾ ਲਾਇਆ ਵਾ ਡੰਗਰਾਂ ਨੂੰ ਪਾਪਾ ਜੀ ਨੇ, ਹੁਣ ਉਹਨਾਂ ਨੇ ਉਹ ਚਿੜ ਜਾਣਾ ਵੀ ਪੱਖਾ ਸੜ ਗਿਆ।
ਕਦ ਤੱਕ ਬੰਦ ਹੋਇਆ ਵਾ ਇਹ?
ਮੈਂ ਤਾਂ ਦੋ ਵਾਰ ਸੁੱਚ ਦੱਬੀ, ਮੈਂ ਕਿਹਾ ਪਹਿਲੇ ਪਤਾ ਨਹੀਂ ਕੋਈ ਤਾਰ ਤੂਰੇ ਹੋਈ ਵੀ ਆ।
ਜਮੇ ਜਵਾਬ ਦੇ ਗਿਆ।
ਹੂੰ
ਬਹੁਤ ਹੀ ਜਵਾਬ
ਵਿਚਾਰਾ।
ਹੈ ਵੀ ਕਾਫੀ ਪੁਰਾਣਾ ਇਹ।
ਦੱਸ, ਕੁਛ ਨਾ ਕੁਛ ਤਾਂ ਹਵਾ ਹੈਗੀ ਉਹ ਤੇ।
ਜਾਮ ਹੀ ਹੋ ਗਿਆ, ਜਾਮ ਹੀ ਹੋਇਆ ਵਾ।
ਅੱਛਾ,
ਇਹ ਖੁੱਲਦਾ ਨਹੀਂ, ਇਹ ਖੁੱਲਦਾ ਹੁੰਦਾ ਹੈ।
ਰਹਿਣ ਦੇ, ਇਹ ਦੂਆ ਪੱਕੇ ਫਿਕਸ ਵਾਲੇ ਤਾਂ ਨਹੀਂ
ਇਹ ਹੁਣ ਆਪ ਠੀਕ ਕਰੂੰਗੇ ਤੁਸੀਂ ਕਿ
ਹੋ ਗਿਆ ਨਾ, ਹੱਥ ਤਾਂ ਲੱਗਦਾ ਨਹੀਂ ਇਹਨੂੰ।
ਫਿਰ ਐਂ ਕਰੋ, ਇਹਨੂੰ ਦੇ ਕੇ ਵਿੱਚ ਨਵਾਂ ਲਿਆਓ।
ਬੱਲੇ ਬਹੁਤ ਕਰੋੜਾਂ ਰੁਪਏ ਦਾ ਵਿਕਣਾ ਹੈ, ਲੈ ਕੇ ਵਿੱਚ ਦਵਾਂ ਲਈ
ਫਿਰ ਉਹ ਵੀ ਤਾਂ ਤੁਸੀਂ ਰੱਖ ਦੇਣਾ ਬਸ ਉੱਥੇ।
ਸੌ ਦੋ ਸੌ ਤਾਂ ਮਿਲੂਗਾ ਹੀ।
ਬਾ ਚੱਲਿਆ ਜੀ, ਜਿੱਥੇ ਪਿਆ ਹੋਊਗਾ ਉੱਥੇ ਹੀ ਪਿਆ ਹੋਊਗਾ ਜੀ। ਇਹ
ਕੁਆੜੀਏ ਨੂੰ ਦੇ ਦੂਗਾ ਕਿਸੇ ਨੂੰ।
ਕੁਆੜੀਆਂ ਨੂੰ ਵੀ ਨਹੀਂ ਦਿੰਦਾ ਚੀਜ਼, ਇੰਨਾ ਤਾਂ ਪਿਆ ਸਮਾਨ।
ਲੋ ਜੀ, ਚੜ ਗਿਆ ਨਵਾਂ ਚੰਨ ਜੀ। ਹੁਣ ਪਾਪਾ ਜੀ ਨੇ ਕੱਢਣੀ ਆ ਮੈਨੂੰ ਗਾਲਾਂ। ਉਹਨੇ ਕਹਿਣਾ ਹੁਣ ਤੇ ਤੇ ਉੱਥੇ ਪੱਖਾ ਨਹੀਂ ਲੱਗਣਾ, ਪੱਖੇ ਉੱਥੇ ਠੀਕ ਕਰੇ ਪਏ ਆ ਮਿਸਤਰੀ ਦੇ ਕੋਲ।
ਹਾਂ,
ਇੱਕ ਦਿਨ ਫੋਨ ਆਇਆ ਤਾਂ
ਸਾਨੂੰ ਗਾਲਾਂ ਕੱਢਦੇ ਹੁੰਦੇ, ਹੁਣ ਪਾਪਾ ਜੀ ਦੇ ਪਾਪਾ ਨੂੰ ਗਾਲਾਂ ਕੱਢਦੇ।
ਸਮਾਨ ਤਾਂ ਵੈਸੇ ਬਹੁਤ ਪਿਆ, ਬਾਕੀ
ਹੁਣ ਇੱਕ ਲੱਗੂਗਾ ਕਿੱਥੇ ਭਲਾ ਇਹ? ਜੈਸਮੀਨ ਗੋਹਾ ਖਿੱਚ ਪਤਾ ਇਹਨੇ ਵੈਸੇ ਕਰਿਆ ਕਿਆ, ਇਹ ਕਿਹੇ ਜਿਹਾ ਗੋਹਾ ਲੱਗੀ ਕਰਨ ਇਹ
ਤੁਹਾਨੂੰ ਕਿਆ ਪਤਾ।
ਲੈਬੋਰਟਰੀ ਟੈਸਟ ਕਰਾਓ।
ਲੈਬੋਰਟਰੀ 'ਤੇ ਜਾਊਗਾ ਹੀ, ਇੱਥੇ ਲਾਉਣਾ ਪੈਣਾ ਇੱਕ। ਹੁਣ ਜਾਂ ਤਾਂ ਫਿਰ ਇਹ ਸੋਨੇ ਵਾਲੀ ਗਾਂ ਨੂੰ ਪਰੇ ਕਰਦੀ ਹਵਾ ਥੱਲੇ ਹਲਾ
ਨਾ, ਮੈਂ ਨਹੀਂ ਕਰਨਾ।
ਖਿੱਚਦੇ ਗੋਹਾ ਖਿੱਚਦੇ
ਖਿੱਚ ਕੇ ਲੰਬਾ ਜਿਹਾ। ਹਾਂ ਲੈ, ਤੂੰ ਤਾਂ ਖਰਾਬ ਕਰ। ਹਾਏ ਰੱਬਾ ਮੇਰੇ ਆ, ਕਿਆ ਕਰਾਂ ਇਹਨਾਂ ਨੂੰ ਮੈਂ, ਟੱਬਰ ਦਾ ਬੁਰਾ ਹੀ ਹਾਲ ਆ ਬਸ।
ਹਾਂ, ਦੇਖ ਲੋ ਲੈ। ਹਾਂ, ਕਿੱਥੇ ਖੰਡਾਇਆ?
ਜਾਂ ਕੋਈ ਬਾਪ ਬਾਪ।
ਕਿਤੇ ਨਹੀਂ ਖੰਡਾਇਆ।
ਪਤਾ ਨਹੀਂ ਹੁਣ ਕਿਆ ਫੜੀ ਇਹਨੂੰ, ਦੇਖ ਤੈਨੂੰ ਦਿਖਾਵਾਂ ਕਿੱਦਾਂ ਖਿੱਚਣ ਅੰਦਰ ਦੇਖ। ਆ ਜਿਹੜਾ ਆ ਪਿਆ ਗੋਹਾ ਪਤਾ ਵੀ ਨਾ ਲੱਗੇ।
ਬਸ ਤੇ ਮੈਂ ਜਿਹੜਾ ਦੂਸਰਾ ਆਪਸ਼ਨ ਚੁਣਿਆ ਗੁੱਡ ਥਾ।
ਫੜ ਬਸ। ਇੱਕ ਬੜਾ ਪੈਪ ਲਿਆ ਕੇ ਨਾ, ਹੁਣ ਪੈਪ ਲਿਆਉਣਾ ਪੈਣਾ ਇੱਕ, ਉਸ ਦੇ ਜੋੜ ਕੇ ਇਹਨਾਂ ਪਰ ਇੱਥੇ ਖੜੀਆਂ ਪਰ ਪਾਣੀ ਪਾ ਦਿਆ ਕਰਨਾ ਥੋੜਾ ਥੋੜਾ ਕਿਤੇ ਕਿਤੇ ਵਿੱਚ ਨੂੰ,
ਹਾਂ,
ਅੱਛਾ,
ਨਾਲੇ ਥੱਲੇ ਠੰਡਾ ਹੋ ਜਾ ਕਰੂਗਾ।
ਠੀਕ ਹੈ।
ਠੀਕ ਹੈ, ਫੜ ਬਸ
ਕਦ ਲਿਆਉਣਾ?
ਅਗਲੇ ਜਨਮ ਚ।
ਜਾ
ਸੁਗਨ ਸੁਗਨੇ ਚ ਲਿਆਉਂਗੇ ਕਿ ਸੱਚੀ ਹੋ?
ਚੱਲ ਦੇਖ ਲਾਂਗੇ। ਨਾਲੇ ਆਪਣਾ ਚੁੱਪ ਕਰਕੇ ਪਤਾ ਕਿਆ ਜੈਸਮੀਨ ਜਿਹੜਾ ਕਹੀ ਜਾਂਦੀ ਹੈ ਮੈਨੂੰ ਗੈਂ ਮਾਰਦੀ, ਮੈਨੂੰ ਮੈਂਸ ਮਾਰਦੀ, ਪਾਣੀ ਪਿਲਾਉਣ ਦੀ ਮਾਰੀ ਪੈਪ ਲਾ ਕੇ ਇੱਥੇ ਹੋ ਸਿੱਧਾ ਹੀ ਪਿਲਾ ਦਿਆ ਕਰਨਾ ਜਦੇ ਵਿੱਚੇ।
ਆਏ ਨਹੀਂ ਹੈਗੀ ਗੱਲ।
ਹਾਂ,
ਐ ਫਿਰ ਜੀ ਮਾਰੀ ਖਾਣਾ
ਅੱਜ ਦਾ ਕਿਆ ਕਰੀਏ ਹੁਣ, ਸੜ ਗਿਆ ਸਾਡਾ ਪੱਖਾ। ਜੈਸਮੀਨ ਆ ਤਾਂ ਚੱਕ ਦੇ ਪੁੱਤ। ਆਹ ਮੈਂ ਰਹਿ ਗਈ ਇੱਕ, ਮੈਂ ਤੁਹਾਨੂੰ ਮੈਂ ਵੀ ਪਿਲਾ ਦੇ ਹੁਣ।
ਇਹ
ਮੈਂ ਐਸਪੀ
ਪੀਣਾ ਹੀ ਨਹੀਂ ਉਹਨਾਂ ਨੇ।
ਚੱਲ ਜੈਸਮੀਨ ਚੱਲੀ ਚੱਲੀ, ਮੈਂ ਦੇਖਦਾ ਵੀ ਇੱਕ ਤੈਨੂੰ ਮਾਰਦੀ, ਮੈਂ ਤੈਨੂੰ ਕਹੂੰਗਾ ਨਹੀਂ ਮੁੜ ਕੇ।
ਨਹੀਂ ਮਾਰ।
ਜੈਸਮੀਨ ਬੇਸ਼ੱਕ ਦੀ ਬਾਲਟੀ ਰੱਖ ਦੇ।
ਨਹੀਂ ਨਹੀਂ ਲੈ ਕੇ ਆਊਗੀ ਉਹ। ਚੱਲ ਚੱਲ ਚੱਲ
ਥੋੜਾ ਜਿਹਾ ਰਾਤ ਅਸੀਂ ਲੇਟ ਪਲਾਇਆ।
ਹਟ
ਹਟ ਕੇ ਦੇਖਤਾ ਤਾਂ ਲੱਤੇ ਇੱਥੇ ਤਾਂ ਡਰਦੀ ਆ ਕੋਈ ਕਹਣਾ ਤੂੰ ਕਹੀ ਜਾਂਦੀ ਆ ਮਾਰਦੀ ਆ। ਤੇ ਫਿਰ ਇਹਨੂੰ ਉਹਦੇ ਵਿੱਚ ਪਾਉਣਾ ਇਹ ਟੋਕਰੇ 'ਚ।
ਮੈਂ ਜੇ ਜਾਊਂਗਾ ਸਵੇਰੇ ਲੈ ਕੇ।
ਅੱਜਾ
ਹਾਂ
ਹਾਂ,
ਮਾਰਨਾ ਨਹੀਂ ਤੇ ਮੈਨੂੰ।
ਆਇਆ ਆਇਆ, ਤੂੰ ਤੁਰਿਆ ਪਹਿਲਾਂ ਤੇ
ਮਾਰ।
ਖਿੱਚ ਲੈਣਾ ਉਹਨੇ ਤੈਨੂੰ। ਚੱਲ, ਮੈਂ ਇਸ ਦਾ ਕੰਮ ਕਰਨਾ ਨਹੀਂ ਤਾਂ ਕਰਨਾ ਕਿਆ ਕੰਮ?
ਮੈਂ ਨਹੀਂ, ਮੈਂ ਸਾਰਾ ਕੰਮ ਕਰਨਾ। ਮੈਂ ਕੁਛ ਨਹੀਂ ਕਰਨਾ, ਗਾਲਾਂ ਖਾ ਲੂੰਗੀ ਮੈਂ।
ਹਟ ਬਣੇ, ਚੱਲ ਚੱਲ ਚੱਲ,
ਆ ਦੇਖੋ। ਛੀ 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 ਛੀ।
ਉਹ ਖੋਲ ਲੈ।
ਇਹ ਪੀ ਲਾ ਪਾਣੀ।
ਹਾਏ ਰੱਬਾ, ਇਹਨਾਂ ਦਾ ਟੱਬਰਾਂ ਦਾ ਕੁਛ ਨਹੀਂ ਮੈਂ ਕਹਿ ਸਕਦਾ, ਇਹਨਾਂ ਦਾ ਬਣਨਾ ਕੁਛ ਕੇ।
ਛੀ।
ਤੋੜ ਦੇ, ਤੋੜ ਦੇ, ਤੋੜ ਦੇ, ਤੂੰ ਵੀ ਨਾ ਪੀ ਪਾਣੀ ਹੁਣ।
ਹਟ।
ਚੱਲ ਮੰਨਦੇ ਜਾਓ, ਜਾਓ ਤੁਹਾਡੇ ਤੁਹਾਡੇ ਸਾਲਾ ਪਤਾ ਨਹੀਂ ਕਿਆ ਤੁਹਾਨੂੰ ਹੋਇਆ ਵਾ। ਮੰਨ ਜਾ ਕੇ ਜਾ, ਚੱਲ ਉਹਨੂੰ ਮੰਨ, ਫੜਾ, ਚੱਲ
ਖਾ ਲੈਣ ਦਾ ਕੱਖ, ਖਾ ਲੈਣ ਦਾ,
ਹਾਂ, ਮੈਨੂੰ
ਮੰਨ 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 ਮੰਨ।
ਖਾ ਲੈਣ ਦਾ ਸਗੋਂ ਕੱਖ।
ਓ ਯਾਰ ਦਿਮਾਗ ਨਾ ਖਰਾਬ ਕਰ ਮੇਰਾ। ਅੱਛਾ ਇੱਥੇ ਹੀ ਖੜੇ ਰਹੂੰਗਾ ਅਸੀਂ ਉਹਨਾਂ ਨੂੰ ਕੱਕ ਕੋਲ। ਡੰਡਾ ਜਾ ਕੇ ਜੈਸਮੀਨ।
ਓਹੋ ਪਾਪਾ,
ਹਾਂ ਖੁਰਗੀ, ਤੂੰ ਤਾਂ ਪਾਣੀ ਪੈ ਗਿਆ ਤੇਰੇ ਤੇ।
ਕੰਮ ਕਰਨਾ ਹਲੇ ਮੈਂ।
ਚੱਲ
ਫੜ ਲਾ, ਚਲੇ ਫੜ ਲਾ।
ਆ, ਮੈਂ ਵੀਹ ਵਾਰ ਕਹਿ ਰਿਹਾ ਵੀ ਅੱਜ ਰੋਜ਼ ਚਟਣੀ ਬਣਾ ਕੇ ਦਿਓ ਸਾਨੂੰ।
ਰੋਜ਼।
ਮੈਂ ਵੀਹ ਵਾਰ ਕਹਿ ਲਿਆ ਵੀ ਆਹ ਖੁਰਚ ਦਾ ਖੁਰਚ ਦਾ ਖੁਰਚ।
ਆਹ ਆਹ ਖੁਰਚਣਾ ਨਹੀਂ, ਇੱਥੇ ਤਾਂ ਗੋਬਰ ਗਾਇ ਬਣਨਾ।
ਬਸ ਬਣ ਲਿਆ ਬਾਪੂ।
ਇਹ ਹੱਕ ਦੇ ਉਹਨੂੰ ਮੜਾ ਜਾ ਕੇ ਉਹਦੇ
ਚੱਲ
ਦੇ ਕਿੱਧਰ ਨੂੰ। ਦੱਸੋ ਕਿਆ ਕਰੂੰਗੇ?
ਮੈਂ ਤਾਂ ਉਹ
ਦੱਸ, ਦਿਮਾਗ ਲੜਾ ਜੈਸਮੀਨ, ਜੈਸਮੀਨ ਦਿਮਾਗ ਲੜਾ, ਜੈਸਮੀਨ ਦਿਮਾਗ ਲੜਾ ਆਪਣਾ। ਕਿਆ ਕਰੀ ਵੀ ਤੈਂ ਐਵੇਂ
ਨਹੀਂ, ਕੁਛ ਨਹੀਂ ਕਰਿਆ ਵਾ ਮੈਂ।
ਮਾਰ ਪਥਾੜ ਪਰ ਉਹਦੇ ਇੱਕ। ਤੈਨੂੰ ਲਾਉਣਾ ਦਾ ਤੈਨੂੰ ਤੇਰਾ ਕੰਮ ਕਰਾਂ ਹੁਣ ਮੈਂ ਦੇਖਦਾ।
ਤੂੰ ਗਾਲਾਂ ਗਾਲਾਂ ਪਵਾਉਂਦੀ ਆ ਮੈਨੂੰ।
ਇਹਨੂੰ ਲਾਵਾਂ ਹੁਣ ਕੱਖ ਕੁੱਖ ਟੁੱਕਣਾ, ਇਹਨੂੰ ਭੇਜਿਆ ਕਰਾਂ ਇਹਨੂੰ।
ਮੈਂ ਮੁਨੀ ਮੈਂ ਮੁੰਡੂ
ਐਡਾ ਢਿੱਡ ਕੱਢਿਆ ਗੋਗੜ। ਤੇਰੀ ਉਮਰ ਦੇ ਵਿੱਚ ਪਤਾ ਮੈਂ ਕਿੰਨਾ ਕੰਮ ਕਰਦਾ ਤਾ?
ਆਪਾਂ ਨੇ ਕਿਤੇ ਰਲ ਕੇ ਸਾਰਿਆਂ ਨੇ ਕੰਮ ਕਰਨਾ ਹੈ।
ਹਾਂ,
ਆਹ ਸਮਾਨ ਸੈੱਟ ਕਰਨਾ ਏ ਸਿੰਬਰ ਨਾ ਸਮਾਨ, ਜਿਹੜਾ ਫਾਲਤੂ ਸਮਾਨ ਆ ਵੇਚਣਾ ਉੱਤੇ।
ਆਹ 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 ਸੈੱਟ ਕਰਨਾ। ਹਾਂ, ਠੀਕ ਆ।
ਹਾਂ,
ਆਹ ਸਮਝ ਗਿਆ, ਸਮਝ ਗਿਆ, ਸਮਝ ਗਿਆ, ਮੈਨੂੰ ਸਮਝ ਗਿਆ, ਮੈਂ ਸਮਝ ਗਿਆ ਪਾਪਾ ਦਾ ਇਸ਼ਾਰਾ।
ਜਿਹੜੀ ਸੁਣਾਉਂਦੀ ਆ ਨਾ ਮੈਨੂੰ ਗੱਲਾਂ। ਹਾਂ,
ਪਾਪਾ ਕਹਿੰਦੇ ਮੰਮੀ ਨੂੰ ਵੀ ਵੇਚਣਾ, ਮੰਮੀ ਫਾਲਤੂ ਸਮਾਨ ਆ। ਪਾਪਾ ਸਮਝ ਗਿਆ।
ਇਹ ਫਾਲਤੂ ਸਵਾਲ ਹੈ।
ਬਸ ਐਂ ਕਹਿ ਦਿੰਦੇ ਆ, ਦੇਖਿਆ
ਨਾ,
ਮੈਂ
ਜੇ ਅਸੀਂ ਕਹਿ ਦਿੰਦੇ ਆ ਵੀ ਆਹ ਇੰਨਾ ਸਮਾਨ ਉਹ ਪਿਆ, ਤੂੰ ਵੀ ਤਾਂ ਫਾਲਤੂ ਉਹਨਾਂ ਨੂੰ ਵੇਚ ਦਿੰਦੇ ਆ, ਵੇਚ ਦੋ,
ਮੇਰੀ ਮਾਂ ਨੂੰ ਨਹੀਂ ਆਈ ਕਹਿਣਾ।
ਜਦ ਬੰਦੇ ਨੇ ਕੰਮੇ ਨਹੀਂ ਆਉਣਾ, ਤੂੰ ਕਿਰਾਏ ਭਰਿਆ, ਤੁਸੀਂ ਸੱਤ ਹਜ਼ਾਰ ਰੁਪਏ ਨਹੀਂ ਲੱਤਾ ਵਾ ਸਾਤੇ।
ਵੇਚ ਦੋ ਸਗੋਂ ਅਸੀਂ ਕੰਮ ਤਾਂ ਆਉਂਗੇ ਕਿਸੇ ਦਾ।
ਕੰਮ ਕਰੋ, ਸੱਤ ਹਜ਼ਾਰ ਰੁਪਏ ਦਿੱਤਾ ਵਾ ਉਹਨੂੰ, ਚੱਲ ਸੰਭਰੋ।
ਨਾ, ਮੇਰੀ ਮਾਂ ਨੂੰ ਫਾਲਤੂ ਨਹੀਂ ਕਹਿਣਾ।
ਸੱਤ ਹਜ਼ਾਰ ਰੁਪਏ ਕਾਹਦਾ ਲੱਤਾ ਤੇਰੀ ਮਾਂ ਨੇ ਫਿਰ?
ਪਾਪਾ ਦੇਖੋ ਮੱਕੜਾ।
ਆਹੋ, ਫਾਲਤੂ ਆ ਨਾ ਫਿਰ ਸੱਤ ਹਜ਼ਾਰ।
ਪਾਪਾ ਉਰੇ ਆਓ। ਪਾਪਾ ਆ ਦੇਖੋ ਮੱਕੜਾ।
ਮੋਟਰ ਬੰਦ ਕਰ ਦੋ, ਉਹ ਤਾਂ ਹੋ ਗਿਆ ਹੁਣ। ਹਾਂ, ਕਰ ਦੋ ਬੰਦ, ਚਲੋ ਮੋਟਰ।
ਕਿਆ
ਚੱਲ ਵੀਰੇ, ਫਿਰ ਹਵਾ ਉੱਧਰ ਤੇ ਚੱਲਦੀ ਹੈ, ਇੱਧਰ ਨੂੰ ਸੰਭਰ ਲਓ, ਠੀਕ ਹੈ ਨਾ?
ਮੈਂ ਹਾਲੇ।
ਚਲੋ ਜੀ, ਥੋੜੀ ਦੇਰ ਤੱਕ ਮਿਲਦੇ ਹਾਂ ਜੀ ਅਸੀਂ ਹੁਣ। ਲਓ ਜੀ, ਸਾਰੀ ਦਿਹਾੜੀ ਨਿਕਲ ਗਈ ਧੁੱਪ ਦੇ ਵਿੱਚ, ਬਹੁਤ ਔਖਾ ਟਾਈਮ ਕੱਟਿਆ ਅੱਜ। ਸ਼ਾਮ ਹੋ ਗਈ, ਪੱਖਾ ਠੀਕ ਕਰਵਾ ਕੇ ਲੈ ਕੇ ਆਇਆ, ਜਿਹੜਾ ਮੇਰਾ ਪੁਰਾਣਾ ਨਾ, ਆਪਣਾ ਮੇਰੇ ਪੁਰਾਣੀ ਬੈਠਕ ਦੇ ਵਿੱਚ ਪੱਖਾ ਲੱਗਿਆ ਵਾ ਤਾਂ ਬੜਾ ਭਾਰੀ ਤਾਂ, ਇਹਦੇ ਗਰੀਸ ਗਰੂਸ ਅਲਮ ਗਲਮ ਜਿਹਾ ਸਾਰਾ ਕੁਛ ਕੋਲ ਬੈਠ ਕੇ ਕਰਵਾਇਆ ਵਾ, ਦਿੱਤਾ ਵਾ ਕੱਦਾ ਦਾ। ਵੈਸੇ ਮੈਂ ਪੱਖਾ ਇਹ ਫਰ ਫੁਰ ਜੇ ਲਿਆ ਕੇ ਇਹਦੇ ਰੱਖ ਲਿਆ ਇੱਥੇ, ਟਾਈਮ ਲੱਗ ਗਿਆ ਤੇ ਫਿਰ ਇੱਕ ਘੰਟਾ। ਬਾਕੀ ਗੱਲਾਂ ਜੀ ਇਦਾਂ ਵੀ ਇਹਨੂੰ ਫਿੱਟ ਤਾਂ ਮੈਂ ਹੁਣ ਕਰੂੰਗਾ ਸਵੇਰੇ। ਹੁਣ ਹੋ ਗਿਆ ਮੌਸਮ ਠੰਡਾ, ਕੰਮ ਪਿਆ ਖਾਸਾ ਮੇਰਾ ਗੋਹੇ ਦਾ ਭਰਿਆ ਹੋਇਆ ਪਿਆ। ਇੱਧਰ ਦੇਖ ਲਓ ਜੀ ਸੁਖਵੀਰ ਕੌਰ ਕਹਿੰਦੀ ਮੈਂ ਸਵੇਰੇ ਸੰਬਰ ਸੁੰਬਰ ਤਾਂ ਮੇਰਾ ਜ਼ੋਰ ਲੱਗ ਗਿਆ ਜੀ ਜ਼ਿਆਦਾ, ਸ਼ਾਮ ਹੋ ਗਈ, ਕਹਿੰਦੀ ਮੈਂ ਹੁਣ ਗੈਂ ਚਵਾਲਣੀ ਆ ਭਾਬੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਵੇਰੇ ਵੀ ਫਤਿਹ ਬੁਲਾ ਲਈ ਤਾਂ ਇਹ ਸਵੇਰੇ ਵਾਲੀ ਫਤਿਹ, ਹੁਣ ਸ਼ਾਮ ਨੂੰ ਫੇਰ ਫਤਿਹ।
ਤੁਹਾਨੂੰ ਕਿਆ ਜਲਦ ਮਹਿਸੂਸ ਹੋਈ ਹੈ? ਚੱਲ ਕੋਈ ਨਾ, ਜੇ ਕਹਤਾ ਬਈ ਤੁਹਾਨੂੰ ਕਿਆ ਜਲਸੀ ਮਹਿਸੂਸ ਹੋਈ?
ਹਾਂ, ਮੈਨੂੰ ਮੈਂ ਦੇਖਦਾ ਵੀ ਤਾਂ ਭਾਬੀ ਦਾ ਵੀ ਕੰਮ ਨੂੰ ਵਿਚਾਰੀ ਜਾਂਦੀ ਸਰ, ਉਹਨੂੰ ਜ਼ਿਆਦਾ ਆਉਂਦੀ ਵਿਚਾਰੀ ਨੂੰ ਠੰਡਾ ਤੱਤਾ ਪਾਣੀ ਪੁੱਛਿਆ ਕਰ ਕੰਮ ਕਾਰ ਤੇ ਇੱਧਰ ਉੱਧਰ ਨੱਠ ਭੱਜ ਕੇ ਆਉਂਦੀ ਆਉਂਦੀ ਤੂੰ ਕੰਮ ਛੇੜ ਲੈਂਦੀ।
ਮੈਂ ਮੈਂ ਉਹੀ ਕਹਿੰਦੀ ਆ ਤੁਹਾਡੀ ਭਾਬੀ ਅਗਲੀ ਜੂਸ ਪੀ ਕੇ ਆਈ ਆ।
ਜੂਸ ਕਿੱਥੇ
ਹਾਂ, ਮੈਂਗੋ ਦਾ।
ਉੱਪਰ ਆਈ ਵੀ ਤੀ?
ਹਾਂ,
ਅੱਛਾ ਭਾਬੀ ਚਾਹ, ਅੱਛਾ ਚਾਹ ਪਾਣੀ ਪਿਲਾ ਕੇ ਲੈ ਕੇ ਆਈ ਫੇ ਪੰਪ ਪੰਪ ਤੇ ਦੇ ਕੇ ਹੈਂ।
ਫਿਰ ਆਏ ਆ ਤੈਨੂੰ ਕਹਿੰਦਾ ਕਹਿੰਦੇ ਜੱਟ ਨੇ ਪਲਾਈ ਲੱਸੀ, ਗਲ ਨੂੰ ਪਾਰੀ ਰੱਸੀ।
ਹਾਂ, ਜੱਟ ਨੇ ਪਿਲਾਈ ਲੱਸੀ, ਗੱਲ ਨੂੰ ਪਾ ਲਈ ਲੱਸੀ।
ਗੱਲ
ਆਹ ਆ ਬੜੀ ਕਹਾਵਤ ਮਾਰੀ ਕੱਢ ਕੇ।
ਫਤਿਹ ਹੋਣਾ ਪਤਾ ਕੀ, ਪਹਿਲਾ ਬੰਦਾ ਫਤਿਹ ਹੋਣਾ ਪੈਂਦਾ।
ਤਾਂ ਇਹ ਤਾਂ ਕਹਿੰਦੇ ਵੀ ਇੱਕ ਗਲਾਸ ਜੂਸ ਦਾ ਪਿਲਾ ਕੇ ਹੈ ਆ ਬਾਹਾਂ ਦਾ ਜ਼ੋਰ ਮੇਰਾ ਲਵਾਤਾ, ਉਹ ਨਿਕਲ ਗਿਆ ਜੂਸ।
ਹਾਂ, ਗੱਲ ਤਾਂ ਠੀਕ ਹੈ ਨਾ। ਤੈਂ ਗੋਗੜ ਇੰਨੀ ਵਧਾਈ ਵੀ ਆਪਣੀ, ਕੰਮ ਕਰ ਲਿਆ ਕਰੋ ਕਿਸੇ ਕੋ ਮਾੜਾ ਮੋਟਾ।
ਉਹ ਤਾਕਤ ਲਿਆਤੀ। ਕੰਮ ਤੁਹਾਨੂੰ ਤੁਹਾਨੂੰ ਰੋਟੀ ਕੋਈ ਹੋਰ ਦਿੰਦਾ
ਹੁਣ ਤਾਂ ਜੈਸਮੀਨ ਨੇ ਸੰਭਾਲਿਆ ਵਾ ਦੋ ਦਿਨ ਦਾ ਕੰਮ ਤੇਰਾ।
ਉਹ ਖਾਂਦੇ ਪੀਂਦੇ ਘਰ ਦੀ ਆ,
ਪਕਾ ਕੇ।
ਰੋਟੀ ਉਹ ਫੜਾਉਂਦੀ ਬਾਈ ਮੈਨੂੰ, ਕਹਿੰਦੀ ਤੁਹਾਨੂੰ ਰੋਟੀ ਕੋਈ ਹੋਰ ਦਿੰਦਾ ਪਾ ਕੇ, ਰੋਟੀ ਲਿਆ ਕੇ ਰੱਖ ਦਿੰਦੀ ਆ।
ਖਾਂਦੇ ਪੀਂਦੇ ਘਰਾਂ ਦੀ ਆ,
ਜੈਸਮੀਨ ਬਣਾ ਦਿੰਦੀ ਰੋਟੀ ਬਸ।
ਵਧੀਆ ਸਮਾਂ
ਹਾਂ, ਹਿੰਮਤ ਮਾਰਦੀ ਜੈਸਮੀਨ ਹੁਣ ਤਾਂ ਪੂਰਾ।
ਧੀਆਂ ਦੀ ਮਹਾਰਾਣੀ ਨਹੀਂ ਬੜੇਪੇ ਭਰਦੀ ਪਾਣੀ।
ਪਾਣੀ। ਹਾਂ
ਇਹ ਕਿਆ ਹੋਇਆ ਹੈਂ?
ਇਹ ਵੀ ਕਹਾਵਤ ਹੋ ਗਈ।
ਹਾਂ, ਜੜ ਜੜ ਹੁਣ ਧੀ, ਹੁਣ ਹੁਣ ਪਤਾ ਕਿਆ ਗੱਲ ਆ, ਹੁਣ ਧੀ ਹੈਗੀ ਆ,
ਕਹਾਵਤਾਂ ਹੀ ਬਹੁਤ ਲੱਗ ਗਈਆਂ ਸੁਣਾਉਣੇ ਤਾਂ। ਹਾਂ
ਹਾਂ ਹਾਂ,
ਠੀਕ ਆ, ਕਿ ਹੁਣ ਰਾਣੀ ਬਣੀ ਹੋਈ ਆ। ਜਦ ਧੀ ਨੇ ਚਲੀ ਜਾਣਾ ਸਹੁਰੇ ਘਰ ਆਪਣੇ, ਫਿਰ ਕਿਆ ਕਹਿੰਦੇ ਬੁੜੀ ਕਹਿੰਦੇ ਹੁੰਦੇ ਨੇ, ਉਹੀ ਕਹਾਵਤ ਕਹਤੇ ਹੀ ਨੇ ਜਸਵੀਰ ਨੇ, ਜਿਹੜੀ ਮੈਂ ਗੱਲ ਕਹਿਣ ਲੱਗੀ ਤੀ, ਧੀਆਂ ਦੀ ਮਾਂ ਰਾਣੀ ਬੁਢੇਪੇ ਭਰਦੀ ਪਾਣੀ।
ਹਾਂ ਹਾਂ ਹਾਂ।
ਹੈਂ ਹਾਂ
ਅੱਛਾ, ਧੀਆਂ ਦੀ ਮੈਂ ਰਾਣੀ।
ਜਾਂ ਧੀਆਂ ਦੀ ਮਹਾਰਾਣੀ ਤੀ ਧੀਆਂ ਦੇ ਸਿਰ ਪਰ,
ਹਾਂ,
ਅੱਛਾ
ਜਾਂ ਧੀਆਂ ਹੁਣ ਧੀ ਹੁਣ ਸਹੁਰੇ ਚਲੇਗੀ, ਹੁਣ ਬੁਢੇਪੇ ਚ ਆਪੇ ਪਾਣੀ ਭਰਨਾ ਪੈਣਾ।
ਅੱਛਾ, ਐਦਾਂ ਦੀਆਂ ਕਹਾਣੀਆਂ ਇਹ
ਆਪੇ ਪਾਣੀ ਭਰਨਾ।
ਕਿਸਮਤ ਹੋਈ ਤਾਂ।
ਤੇਰੇ ਪਰ ਹੱਲ ਲਾਗੂ ਨਹੀਂ ਹੈ, ਇਹ ਹੱਲ ਹੋਊਗੀ ਕਹਿਣ ਦਾ ਭਾਵ ਲਾਗੂ
ਚੱਲ ਕੋਈ ਗੱਲ ਨਹੀਂ, ਹੁਣ ਇਸ ਟਾਈਮ ਤਾਂ ਆਪਾਂ ਰਾਣੀ ਆ।
ਐਸਾ ਬਣਾਣੀ ਹੈ।
ਹਾਂ,
ਫਿਰ ਆਏ ਆ ਨਾ, ਕੱਲ ਹੀ ਕੱਲ ਨੂੰ ਕਰਨ ਦੀ ਬਹੂ ਨੇ ਵੀ ਆਣਾ, ਫਿਰ ਬੜਾ ਪਾਣੀ ਉਹ ਭਰਨਾ।
ਕਿਆ ਬਤਾਊਂ ਵੈਸੇ ਦੀਦੀ, ਆਪਣੇ ਆਪਣੇ ਕਰਮ ਆ, ਜਿਵੇਂ ਸਾਡੀਆਂ।
ਕੱਲ ਨੂੰ ਅਸੀਂ ਨੇਤਰ ਇੱਕ ਹੋਰ ਸਕੀਮ ਸੋਚੀ ਆ।
ਹੂੰ ਹਾਂ
ਕੱਲ ਨੂੰ ਅਸੀਂ ਦੁਪਹਿਰੇ ਦੁਪਹਿਰੇ ਨਾ ਅਸੀਂ ਉਹ ਉੱਥੇ ਉਹ ਗਰਾਊਂਡ ਦੇ ਵਿੱਚ ਉੱਥੇ ਕੱਲ ਨੂੰ ਫੂਕਣੀ ਸੀ ਗੁੱਡੀ।
ਹਾਂ, ਮਾਂ ਪਤਾ ਨਹੀਂ ਨਰੇਗਾ ਗੱਲ ਉੱਥੇ ਸਾਫ ਸਫਾਈ ਕਰਨੀ ਹੈ। ਮੈਂ ਕਿਹਾ ਪਤਾ ਨਹੀਂ ਗਰਾਊਂਡ ਵਿੱਚ ਸਾਫ ਸਫਾਈ ਕਰਨੀ, ਕੋਈ ਲੰਗਰ ਲੰਗਰ ਲਾਉਣਾ ਹੈ ਉਧਰ। ਮੇਰੇ ਕਿਹਾ ਵੀਰੇ ਬਾਈ ਨੇ ਲੰਗਰ ਵੀ ਲਾਉਣਾ ਉੱਥੇ, ਉਹੀ ਗਰਾਊਂਡ ਵਿੱਚ ਫੁੱਕਣੀ ਹੈ ਉਹ।
ਹੈਂ
ਉੱਥੇ ਜਿਹੜਾ ਵੀਰੇ ਬਾਈ ਨੇ ਪਾਠ ਪੂਠ ਵੀ ਤਾਂ ਕਰਾਉਣਾ ਮੇਰੇ ਖਿਆਲ ਚ ਉਹਨਾਂ ਨੇ ਨਾ।
ਨਹੀਂ ਨਹੀਂ,
ਊਠ ਕਹਿ ਹੋਗਾ ਗਲਤੀ ਦੇ ਨਾਲ, ਪਤਾ ਨਹੀਂ ਜਾਣੀ ਉਹ ਜਗਰਾਤਾ ਵੀ ਤਾਂ ਕਰ ਦਿੰਦੇ। ਮੇਰੇ ਕਿਹਾ ਪਹਿਲੀ ਤਰੀਕ, ਉਹ ਪਰਸੋਂ ਨੂੰ ਆ ਉਹ ਵੋਟਾਂ ਵਾਲੇ ਦਿਨ।
ਪਰਸੋਂ ਨੂੰ ਆ ਵੋਟਾਂ ਵਾਲੇ ਦਿਨ।
ਹਾਂ,
ਆਹਾ, ਉਹ ਤਾਂ ਆਪਾਂ ਨੇ ਗੁੱਡੀ ਫੂਕਣੀ ਮੀਂਹ ਕਰਕੇ।
ਗੁੱਡੀ ਫੁੱਕਣੀ ਹੈ ਮੀਂਹ ਕਰਕੇ।
ਹਾਂ
ਫਿਰ ਤਾਂ ਵੀਡੀਓ ਬਣੂਗੀ।
ਹਾਂ, ਗੁੱਡੀ ਵੀ
ਕੌਣ ਕੌਣ ਹੋਵੋਗੇ ਤੁਸੀਂ? ਆਪਣੇ ਆਹ ਆਪਣੀ ਟੱਬਰ ਲੱਗਦਾ ਮੈਨੂੰ ਤਾਂ।
ਆਪਣਾ।
ਫਿਰ ਬਹੁਤਾ ਲੰਬਾ ਨਾ ਜਾਇਓ ਉਧਰ ਗਰਾਊਂਡ ਗਰੂੰਡ 'ਚ ਨਾ ਜਾਇਓ, ਇੱਥੇ ਆਪਣੇ ਖੇਤਾਂ 'ਚ ਜਾਇਓ, ਨਾਲੇ ਉਹ ਦੇਖ ਆਇਓ ਕਿਆ ਕਹਿੰਦੇ।
ਬਸ ਆਪਣਾ ਹੀ, ਹੋਰ ਕੌਣ? ਆਪਣਾ ਹੀ ਜਾਉਂਗੇ, ਆਪਣਾ ਹੀ ਜਾਉਂਗੇ, ਦੂਰ ਨਹੀਂ ਜਾਂਦੇ।
ਨਹੀਂ, ਇੱਥੇ ਜਾਇਓ ਨਾ ਆਪਣੇ ਜਿਹੜੇ ਜਿੱਥੇ ਪਨੀਰੀ ਪਨੂਰੀ ਬੀਜੀ ਵੀ ਆ ਮੋਟਰ ਦੇ ਕੋਲ।
ਐਡੀ ਦੂਰ ਵੀ ਨਹੀਂ ਜਾਣਾ ਸੀ, ਨੇੜੇ ਤੇੜੇ ਹੀ।
ਹਾਂ, ਫਿਰ ਇੱਥੇ ਹੀ ਫੂਕ ਦਿਓ, ਫਿਰ ਇੱਥੇ ਹੀ ਮਸਾਨ ਬਣਾ ਦੇਣਾ ਘਰੇ।
ਹਾਂ,
ਤੁਹਾਡਾ ਵੀ
ਨਹੀਂ ਨਹੀਂ,
ਉਰੇ ਨਹੀਂ, ਉਹ ਤਾਂ ਉਹ ਤਾਂ ਘਰ ਤੇ ਬਾਹਰ ਬਣਾਉਂਗੇ।
ਦਿਮਾਗ ਹਿੱਲ ਗਿਆ। ਅੱਛਾ ਅੱਛਾ, ਆਹ ਗਰਾਊਂਡ 'ਚ ਕਹਿੰਦੇ ਲਾਗ।
ਆਹ ਜਿਹੜੇ ਪਿਛਲੇ ਪਾਸੇ ਆ।
ਹਾਂ,
ਗੱਲ ਵੀ ਠੀਕ ਆ ਬਾਈ, ਗਰਮੀ ਜਿੱਕਣਾ ਹੋਈ ਵੀ ਆ, ਮੀਂਹ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਫੂਕੋ ਭਾਈ ਗੁੱਡੀ।
ਹਾਂ,
ਪੁਰਾਣੇ ਸਮਿਆਂ ਦੇ ਵਿੱਚ ਕੋਈ ਕਹਿੰਦੇ ਹੁੰਦੇ ਗੁੱ- ਫੂ- ਕਿਆ ਗੁੱਡੀ ਗੁੱਡੀ ਨਹੀਂ ਨਹੀਂ ਕੋਈ ਗਾ- ਉਹ ਵੀ ਬੋਲਦੇ ਹੁੰਦੇ ਤੇ ਗੁੱਡੀ।
ਗੁੱਡੀ ਫੂਕ ਕੇ ਮੀਂਹ ਆ ਜਾਂਦਾ।
ਗੁੱਡੀ ਫੂਕੀ ਤੇਲ ਮਾ, ਬਾਪੂ ਚੜ ਗਿਆ ਰੇਲ ਮਾ।
ਹਾਂ, ਰੇਲ ਮਾ।
ਉਹ ਇਹ ਨਹੀਂ, ਗੁੱਡੀ ਫੂਕੀ ਖੇਤ ਮਾ ਮੀਂਹ ਬਰਸਾ ਦੇ ਖੇਤ ਮਾ, ਇੱਕਣਾ ਕੁਛ।
ਉਹ ਤਾਂ ਇਹੀ ਆ।
ਹਾਂ, ਰੇ ਹਾਂ, ਤੇ ਖੇਤ ਮਾ।
ਗੁੱਡੀ ਫੂਕੀ ਰੇਤ ਮਾ ਮੀਂਹ ਬਰਸਾ ਦੇ ਖੇਤ ਮਾ। ਕੱਢ ਲਾ ਕੱਢ ਲਾ, ਤੂੰ ਵੀ ਛੱਡਤਾ ਤਾ ਭਾਬੀ ਦੁੱਧ। ਦੇਖ, ਇਹ ਸੁਖਵੀਰ ਦਾ ਵੀ ਇਹੀ ਕੰਮ ਹੈ, ਇਹ ਵੀ ਛੱਡ ਦਿੰਦੀ ਹੈ।
ਉਹ ਉਹੀਓ ਲੱਗਦਾ ਹੈ ਤੁਹਾਨੂੰ।
ਨਹੀਂ ਨਹੀਂ, ਛੱਡਿਆ ਨਹੀਂ।
ਨਹੀਂ ਭਾਬੀ, ਪਤਾ ਕਿਆ, ਜਦ ਤੱਕ ਆਹ ਨਹੀਂ ਢਿੱਲਾ ਹੁੰਦਾ, ਜਦ ਤੱਕ ਦੁੱਧ ਨਿਕਲੂਗਾ
ਹਾਂ ਹਾਂ ਹਾਂ, ਆਹੋ,
ਥੋੜਾ ਜਿਹਾ ਲੰਬਾ, ਬਸ ਆਹ ਹੀ ਹੁੰਦਾ ਵੀ ਥੋੜਾ ਜਿਹਾ ਲਾਸਟ ਵਿੱਚ ਜਿੰਨਾ ਇਹਨੂੰ ਆਪਾਂ ਨੇ ਵਿੱਚ ਦੁੱਧ ਛੱਡਤਾ, ਉਨਾ ਇਹਨੇ ਸੁਕਾ ਜਾਣਾ।
ਹਾਂ, ਸੁਕਾ ਵੀ ਜਾਣਾ ਉਨਾ ਹੀ ਇਹਦੇ ਚਿਚੜੀਆਂ ਜਿਹੀ ਬਣ ਜਾਂਦੀ ਦੁੱਧ ਦੀ।
ਹਾਂ, ਆਹ ਦੇਖ ਲੈ, ਤੇ ਕਹਿੰਦੇ ਚਿਚੜੀਆਂ ਕਿੱਥੇ ਤੇ ਲੱਗ ਗਈਆਂ। ਉਹ ਚਿਚੜੀਆਂ ਉਹਦੀਆਂ ਬਣੀਆਂ ਫਿਰ ਉਹ।
ਹਟ ਜਾ ਦੀਦੀ, ਹਟ ਜਾ, ਸਾਡੀ ਪਾਰਟੀ ਦਾ ਬੰਦਾ ਹੈ ਤੂੰ, ਡੱਕਾ ਨਾ
ਨਾ,
ਫਿਰ ਉਹ ਤਾਂ ਹਾਇਓ, ਉਹ ਤਾਂ ਹਾਇਓ ਆ ਬਈ।
ਤੋੜ ਇੱਧਰ।
ਉਹ
ਇਹ ਤਾਂ ਗੱਲ ਠੀਕ ਆ।
ਆਏ ਨਾ ਕਰ, ਸਾਡੀ ਪਾਰਟੀ ਦਾ ਬੰਦਾ, ਇੱਧਰ ਨੂੰ ਨਾ ਜਾ, ਇੱਧਰ ਨੂੰ ਆ।
ਹੂੰ
ਨਾ ਨਾ, ਇੱਧਰ ਨੂੰ ਨਾ, ਮੈਂ ਆਈ ਕਹਿਨੀ ਆ ਵੀ ਪਤਾ ਕਿਆ ਗੱਲ, ਜੇ ਆਪਾਂ ਹੁਣ ਦੁੱਧ ਛੱਡਦੇ ਕਰਾਂਗੇ ਥਣਾਂ ਦੇ ਵਿੱਚ ਨਾ, ਬੋਲ ਨਹੀਂ ਉਹ ਬਣ ਜਾਂਦੀ ਆ ਦੁੱਧ ਚ
ਹੂੰ ਹਾਂ, ਇਕੱਠੇ ਚ ਬਣ ਜਾਂਦੇ ਆ।
ਗੱਠਾਂ ਜੀਆਂ ਬਣ ਥਣਾ 'ਚ ਇਕੱਠਾ ਹੋ ਜਾ।
ਗੱਠੇ ਬਣ ਜਾਂਦੀ ਨਾ। ਹਾਂ, ਇਹ ਗੱਲ ਆ, ਉਹ ਨਹੀਂ ਮੈਂ ਕਹਿੰਦੀ ਤੈਨੂੰ।
ਹੂੰ, ਇਹ ਵੀ ਗੱਲ ਆ। ਬੱਟ ਤਾਂ ਹੈਗਾ ਖਾਸਾ।
ਗਰਮੀ ਤਾਂ ਬਹੁਤ ਆ।
ਹੂੰ, ਬਾ ਹੁਣ ਪੱਖਾ ਫਿਰ ਮੈਂ ਕਦ ਲਾਵਾਂ? ਮੈਂ ਚਿੜੀ ਚੁੜੀ ਸਾਰੀਆਂ ਲਿਆਇਆ, ਹੁਣ ਇਹ- ਇਹਦੇ ਵਿੱਚ ਹੀ ਫਸਾ ਲੈਣਾ ਮੈਂ, ਦੇਖੀ ਜਾਊਗੀ ਕਿਆ ਬਣ।
ਕੱਸ ਦੋ ਤੁਸੀਂ ਹੁਣ ਦੇਖਦੇ ਕਿ ਆਏ, ਹੋਰ ਕਿਆ।
ਹੁਣੇ ਕਰ ਦੇਵਾਂ ਤਾਰ ਜੀ ਇੱਧਰ ਤੋਂ ਉੱਧਰ ਨੂੰ ਪਾ ਕੇ। ਚੱਲ ਬਣਾਉਣਾ ਪਲਾਨ, ਫਿਰ ਲਾਉਣਾ ਡਿਊਟੀ।
ਹੋਰ ਕਿਆ।
ਆ ਤਾਂ ਇੱਕ ਮਿਸਤਰੀ ਆਪਣਾ, ਸਾਡਾ ਮਿਸਤਰੀ ਭਾਈ ਆਇਆ ਵਾ, ਮਿਲਦਾ, ਉਹ ਵੀ ਹਾਕਾ ਮਾਰਦਾ ਕੱਦਾ ਮਿਲਦਾ ਉਹਨੂੰ ਫਿਰ।
ਹਾਂ।
ਹਾਂ, ਚਲੋ ਠੀਕ ਆ, ਓਕੇ ਜੀ। ਮੈਂ ਉੱਧਰ ਮਿਲ ਲਵਾਂ, ਬੰਦੇ ਮੈਨੂੰ ਹਾਕਾ ਮਾਰਦੇ ਆ, ਫਿਰ ਸ਼ਾਇਦ ਆ ਵੀ ਫਿੱਟ ਕਰੇ ਦੇਣਾ।
ਬਾਏ ਬਾਏ।